ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਝੋਟੀ ਇੱਕ ਫਿਰ ਲੈ ਕੇ ਪਹੁੰਚ ਚੁੱਕੇ ਹਾਂ ਜੀ, ਬਿਲਕੁਲ ਤਾਜ਼ੀ ਸੂਈ ਝੋਟੀ ਆ। ਤੇ ਬਾਕੀ 2024 ਦਾ ਅੱਜ ਲਾਸਟ ਦਿਨ ਆ ਤੇ ਇਹ ਵੀ ਅੱਜ ਆਫਰ ਹੀ ਆ, ਮਤਲਬ ਆਫਰ ਜਿਹੜਾ ਮੇਰਾ ਵੀਰ ਭਰਾ ਜਿਹੜੇ ਵੇਖਣ ਵਾਲੇ ਚੈਨਲ ਜਿਹੜੇ ਆਫਰ ਨੂੰ ਲੈ ਸਕਦੇ ਆ। ਤੇ ਬਾਕੀ ਇਹ ਵੀ ਰੇਟ ਬਿਲਕੁਲ ਜਾਇਜ਼ ਹੋਊਗਾ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ?
ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਜਨਾ ਪਿਆਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਨਵੇਂ ਸਾਲ ਦੀ ਲੱਖ ਲੱਖ ਕੱਲ੍ਹ ਵੀ ਤੀ ਮੁਬਾਰਕ, ਅੱਜ ਵੀ ਸਾਡੇ ਵੱਲੋਂ ਹੋਏ।
ਹਾਂਜੀ, ਮੁਬਾਰਕਾਂ।
ਤੇ ਸਾਰੇ ਪਰਿਵਾਰ ਵੱਲੋਂ ਜਿੰਨੇ ਵੀਰ ਭਰਾ ਵੇਂਹਦੇ ਉਹਨਾਂ ਨੂੰ ਖੁਸ਼ੀਆਂ ਭੇੜੇ ਲੈ ਕੇ ਨਵਾਂ ਸਾਲ 2025 ਆਏ।
ਹਾਂਜੀ ਹਾਂਜੀ ਹਾਂਜੀ।
2024 ਵੀ ਸੁੱਖ ਸ਼ਾਂਤ ਨਾਲ ਮਾਲਕ ਦੀ ਕਿਰਪਾ ਨਾਲ ਨਿਕਲਿਆ ਤੇ 2025 ਵੀ ਜਿਹੜਾ ਆਏ ਨਾ, ਸਾਰਿਆਂ ਦੇ ਲਈ ਹਰ ਘਰ ਦੁੱਧ ਪੁੱਤ ਦੀ ਦਾਤ ਬਖਸ਼ੇ, ਐ ਖੁਸ਼ੀਆਂ ਭਰਿਆ।
ਹਾਂਜੀ ਹਾਂਜੀ ਹਾਂਜੀ। ਖੁਸ਼ੀਆਂ ਭਰਿਆ ਆਵੇ।
ਆਪਣੇ ਚੈਨਲ ਵੀ ਜੀ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ, ਫੋਲੋ ਜ਼ਰੂਰ ਕਰਿਓ।
ਹਾਂਜੀ ਹਾਂਜੀ।
ਤੇ ਜਿਹੜੇ ਜਿੱਥੇ ਜਿੱਥੇ ਮੇਰੇ ਵੀਰ ਭਰਾ ਵੇਂਹਦੇ, ਕਮੈਂਟ ਕਰਾ ਕੇ ਜ਼ਰੂਰ ਦੱਸਿਓ ਨਵੇਂ ਸਾਲ ਦੀ।
ਬਾਕੀ ਜਿਹੜੇ ਬਾਹਰ ਜਿਹੜੇ ਬੈਠੇ ਆ, ਕੋਈ ਇਟਲੀ, ਕੈਨੇਡਾ, ਅਮਰੀਕਾ, ਜਿੱਥੇ
ਇੱਥੋਂ ਇੱਥੋਂ ਮਤਲਬ ਵੀਡੀਓ ਵੇਖਣ ਬੜੇ ਆਰਮੀ ਵਾਲੇ ਬੜੇ ਭਰਾ, ਜਿੱਦਾਂ ਮਤਲਬ ਬਾਹਰ ਵਿਦੇਸ਼ਾਂ 'ਚ ਬੜਾ ਮਤਲਬ ਬੜੀ ਸੰਗਤ ਪਿਆਰ ਕਰਦੇ, ਕਹਿ ਨਹੀਂ ਸਕਦੇ, ਕੋਈ ਸ਼ਬਦ ਹੈ ਨਹੀਂ, ਲਫ਼ਜ਼ ਹੈ ਨਹੀਂ।
ਹਾਂਜੀ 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 ਹਾਂਜੀ।
ਜਿੰਨਾ ਸੰਗਤ ਸਾਨੂੰ ਜਾਂ ਮਤਲਬ ਪਿਆਰ ਕਰਦੇ ਨਾ ਦੁਨੀਆ, ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੀ ਸਰਪੰਚ ਜੀ ਆਪਾਂ ਕੱਲ ਆਫਰ ਦਿੱਤੀ ਸੀ ਆਪਾਂ ਝੋਟੀ ਦੀ?
ਕੱਲ ਨਾ ਮਾਲਕ ਦੀ ਕਿਰਪਾ ਨਹੀਂ ਵੀ ਮਾਫੀ ਚਾਹੁੰਦੇ ਆ ਵੀਰਾਂ ਭਰਾਵਾਂ ਕੋ ਬਹੁਤਿਆਂ ਕੋ।
ਹਾਂਜੀ ਹਾਂਜੀ।
ਵੀ ਤੁਸੀਂ ਯਕੀਨ ਨਹੀਂ ਮੰਨਣਾ ਵੀ ਹਾਰ ਕੇ ਮੈਨੂੰ ਫੋਨ ਰਾਤੀ ਬੰਦ ਕਰਨਾ ਪੈ ਗਿਆ। ਪਹਿਲੇ ਵੀਡੀਓ ਪੈਣ ਤੋਂ 2 ਮਿੰਟ ਬਾਅਦ ਝੋਟੀ ਤਾਂ ਚਲ ਗਈ ਆਪਣੀ ਰਿਆਲੀ।
ਰਿਆਲੀ ਚਲ ਗਈ।
ਰਿਆਲੀ ਲੱਗ ਗਈ। ਉਹ ਵੀਰ ਨੇ ਪਹਿਲਾਂ ਸਾਈ ਪਾਈ, ਬਾਅਦ 'ਚ ਮੈਨੂੰ ਫੋਨ ਲਾਇਆ, ਕਹਿੰਦਾ ਵੀਰ ਜੀ ਮੱਝ ਦੀ ਮੇਰੀ ਹੋ ਗਈ ਜੀ, ਮੈਂ ਸਾਈ ਪਾਤੀ।
ਲਓ ਜੀ, ਲਓ ਜੀ।
ਤੇ ਅੱਜ ਵੀ ਮਾਲਕ ਦੀ ਕਿਰਪਾ ਨਾਲ ਬਹੁਤ ਵੱਡੀ ਝੋਟੀ ਜਿਹੜੀ ਸੂਈ ਸਵਾਈ ਤਾਜੀ, ਮਗਰ ਕੱਟੀ ਆ, ਬੜੀ ਨਸਲ ਜਾਤ 15-16 ਕਿਲੋ ਦੁੱਧ ਵਾਲੀ ਦੀ ਆਫਰ ਹੀ ਦਵਾਂਗੇ।
ਤੇ 2024 ਦਾ ਅੱਜ ਲਾਸਟ ਦਿਨ ਆ।
ਬਸ ਲਾਸਟ, ਅੱਜ ਲਾਸਟ ਦਿਨ ਇਹੋ ਜਿਹਾ ਰੱਖੂਗਾ, ਹਰ ਕੋਈ ਯਾਦ ਰੱਖੂਗਾ ਜਿਹੜਾ ਵੀ ਲੈ ਜਾਊਗਾ।
ਯਾਦ ਰੱਖੋ ਤੇ ਬਾਕੀ ਅੱਜ ਆਫਰ ਹੀ ਆ।
ਆਫਰ ਹੀ ਦੇਣਾ 2024 ਦਾ ਆਫਰ ਅਜੇ ਦੇ ਹੀ ਜਾਣੇ ਅੱਜ 31 ਮਾਰਚ ਦੇ ਸ਼ਾਮ ਦੇ 6 ਵਜੇ ਤੋਂ ਪਹਿਲਾਂ ਪਹਿਲਾਂ।
ਹਾਂਜੀ।
25 ਵਾਲੇ ਆਫਰ ਬਾਅਦ ਚ ਦਵਾਂਗੇ।
25 ਵਾਲੇ ਬਾਅਦ ਦੇਣੇ, ਪਹਿਲਾਂ 2024 ਵਾਲੇ ਦੇਣੇ।
ਵਾਲੇ ਆਫਰ ਹੀ ਦੇਣੇ ਲਾਸਟ ਵਾਲੇ।
ਲਓ ਜੀ, ਝੋਟੀ ਜਿਹੜੀ ਆ ਕੱਟੀ ਮਗਰ ਆ ਤੇ ਤਾਜੀ ਬਿਲਕੁਲ ਸੂਈ ਆ।
ਇਹ ਆਫਰ ਤਾਂ ਦੇ ਰਹੇ ਆ, ਇੱਕ ਤਾਂ 2024 ਦਾ ਆਫਰ ਆ।
ਹਾਂਜੀ।
ਇੱਕ ਥੋੜੀ ਜਿਹੀ ਨਾ ਸਾਨੂੰ 2-4 ਦਿਨ ਮਤਲਬ ਡੰਗਰਾਂ ਦਾ ਕੰਮ ਥੋੜਾ ਜਿਹਾ ਬੰਦ ਕਰਨਾ ਪੈਣਾ। ਸਾਡੇ ਜੋਬਨ ਦਾ ਨਾ ਮਤਲਬ ਵਿਆਹ ਧਰਿਆ ਗਿਆ ਵਾ। ਇਹਨੂੰ ਵਧਾਈਆਂ ਜ਼ਰੂਰ ਦਿਓ, ਇਹਦਾ 5 ਤਰੀਕ ਨੂੰ ਸਗਨ ਆ ਤੇ 6 ਨੂੰ ਬਰਾਤ ਆ।
ਵਿਆਹ। 6 ਨੂੰ ਬਰਾਤ ਆ।
ਇਹਦੇ ਕਾਰਨ ਹੁਣ ਇਹਨੂੰ ਵੀ ਛੁੱਟੀ ਦੇ ਰਹੇ ਆਪਾਂ, ਕੱਲ ਤੋਂ ਸ਼ਾਇਦ ਦੇ ਦਈਏ ਛੁੱਟੀ।
ਹਾਂਜੀ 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 ਹਾਂਜੀ।
ਕਿਉਂਕਿ ਦਿਨ ਥੋੜੇ ਰਹਿ ਗਏ, ਫਿਰ ਮੁੰਡੇ ਨੇ ਤਿਆਰੀ ਤਿਆਰੀ ਕਰਨੀ ਆ।
ਨਹੀਂ ਨਹੀਂ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਬਾਈ।
ਤੇ ਜਿਹੜੇ ਆਪਣੇ ਵੀਰ ਭਰਾ ਵੇਂਹਦੇ ਨੇ ਤੇ ਸਾਡੇ ਵੱਲੋਂ ਇਹਦੇ ਵੱਲੋਂ ਹੋਵੇ ਨਾ, ਮੇਰੇ ਵੱਲੋਂ ਜ਼ਰੂਰ ਸੱਦਾ ਹੋਊਗਾ, 5 ਤਰੀਕ ਨੂੰ ਪਿੰਡ ਭੋਲੇਕੇ ਦੇ ਦਰਸ਼ਨ ਦੇ ਸਕਦੇ।
ਹਾਂਜੀ ਹਾਂਜੀ ਹਾਂਜੀ।
ਤੇ ਪੂਰਾ ਗੱਜ ਵੱਜ ਕੇ ਜੋਬਨ ਦਾ ਵਿਆਹ ਕਰਨਾ ਹੈ।
ਹਾਂਜੀ ਹਾਂਜੀ ਹਾਂਜੀ।
ਪੂਰੀ ਰੀਝ ਨਾਲ।
ਮੈਂ ਨਾ ਪੂਰੇ ਤੇ
ਅਸੀਂ ਮੱਝਾਂ ਦਾ ਕੰਮ ਬੇਸ਼ੱਕ ਬੰਦ ਕਰ ਦਈਏ 5-7 ਦਿਨ।
ਹਾਂਜੀ ਹਾਂਜੀ।
ਪਰ ਇਹਦੀਆਂ ਹੁਣ ਸਾਰੀਆਂ ਰੀਝਾਂ ਮਨਾਂ ਪੂਰੀਆਂ ਕਰਾਂਗੇ।
ਪੂਰੀਆਂ ਕਰਨੀਆਂ ਨੇ।
ਇਹਨੂੰ ਕਹਿਤਾ ਵੀ ਕੱਲ ਤੋਂ ਤੂੰ ਆਪਣੀ ਜਿਹੜੀ ਆਪਣੀ ਮਨੋਕਾਮਨਾ ਆਪਣੀਆਂ ਪੂਰੀਆਂ ਕਰ।
ਪੂਰੀਆਂ ਕਰ ਲੈ।
ਇਸ ਕਰਕੇ ਮਾਲ ਆਪਾਂ ਜਲਦ ਜਲਦ ਵੇਚ ਰਹੇ ਹਾਂ ਬਸ।
ਹਾਂਜੀ ਹਾਂਜੀ।
ਤੇ ਕਿਉਂਕਿ ਮਾਲ ਆਪਾਂ ਹੁਣ ਥੋੜਾ 2-4 ਦਿਨ ਬੰਦ ਕਰਾਂਗੇ।
ਬੰਦ ਕਰਨਾ।
ਇਹਦੇ ਮਜਬੂਰੀ ਇਹਦੀ ਵੀ ਆਪਾਂ ਵੇਖੋ।
ਹਾਂਜੀ।
ਇਹਨੇ ਸਾਡਾ ਬੁਰਾ ਕੀਤਾ, ਆਪਾਂ ਵੀ ਇਹਦੀ ਥੋੜੀ 2-4 ਦਿਨ ਹੈਲਪ ਕਰਾਂਗੇ।
ਹੈਲਪ ਕਰਾਂਗੇ ਬਾਕੀ ਵਿਆਹ।
ਵਿਖਾ ਲਓ ਬਾਈ ਤੇ ਕਰਾਓ ਦਰਸ਼ਨ।
ਲਓ ਜੀ, ਝੋਟੀ ਆ ਗਈ ਟੌਪ ਕਲਾਸ। ਤੇ ਬਾਕੀ ਜੇ ਥਣ ਲੇਵੇ ਦੀ ਗੱਲ ਕਰ ਲਈਏ ਤੇ ਬਿਲਕੁਲ ਅਡਰ ਦੀ ਗੱਲ ਕਰ ਲਈਏ ਤੇ ਫਿਟਿੰਗ ਵਾਲਾ ਆ ਗਿਆ ਤੇ ਨੋਕ ਵਾਲਾ ਥਣ ਆ ਗਿਆ।
ਜੇ ਕੱਦ ਦੀ ਪਹਿਲਾਂ ਦੱਸੋ, ਕੱਦ ਬਾਹਲਾ ਵੱਡੇ ਕੱਦ ਦੀ ਆ।
ਹਾਂਜੀ ਹਾਂਜੀ, ਫੁੱਲ ਸਾਈਜ਼ ਨੂੰ ਕਹਿੰਦੇ ਨੇ। ਲਓ ਜੀ, ਬਾਕੀ ਤੋਰ ਕੇ ਤੁਹਾਨੂੰ ਦਿਖਾਤੀ ਆ।
ਤੇ ਬਾਕੀ ਹਾਈਟ ਲੈਂਥ ਕੱਦ ਕੁੱਦ ਦੀ ਬਹੁਤ ਆ। ਤੇ ਬਾਕੀ ਜਿਹੜੀ ਬਿਲਕੁਲ ਐ ਜੈਡ ਬਲੈਕ ਆ ਗਈ ਝੋਟੀ ਤੇ ਕੱਟੀ ਮਗਰ ਆ ਗਈ ਜੀ। ਭਾਜੀ ਜੋਬਨ ਤੋਰਦੇ ਅੱਜ। ਤੇ ਬਾਕੀ ਜਿਹੜੀਆਂ ਆਫਰਾਂ ਤੁਹਾਨੂੰ ਦੱਸਤੀਆਂ 2024 ਦੀਆਂ, ਇਹ ਬਿਲਕੁਲ ਰੇਟ ਬਿਲਕੁਲ ਜਾਇਜ਼ ਹੋਏਗਾ ਅੱਜ ਭੋਲੇਕੇ ਫਾਰਮ ਤੇ। ਲਓ ਜੀ, ਘੁਮਾ ਘੁਮਾ ਜੀ ਜੋਬਨ ਪੂਰੀ ਖੁਸ਼ੀ ਦੇ ਵਿੱਚ ਆ। ਇੱਕ ਵਿਆਹ ਦੀ ਖੁਸ਼ੀ ਵੀ ਆ ਵੀਰ ਨੂੰ ਤੇ ਇੱਕ ਜਿਹੜਾ 2024 ਦਾ ਡਿਸਕਾਊਂਟ, ਡਿਸਕਾਊਂਟ ਦੀ ਵੀ ਪੂਰੀ ਖੁਸ਼ੀ ਆ। ਸਹੀ ਗੱਲ ਹੈ ਜੋਬਨ ਵੀਰ?
ਹਾਂਜੀ।
ਲਓ ਜੀ, ਲੈ ਆਓ ਜੀ, ਲੈ ਆਓ, ਅੰਦਰ ਲੈ ਆਓ। ਬਾਕੀ ਇਹ ਵੀ ਅੱਜ ਡਿਸਕਾਊਂਟ ਤੇ ਕੰਮ ਚੱਲ ਰਿਹਾ ਤੇ ਬਾਕੀ ਜੇ ਕੋਈ ਮੇਲਾ ਲੁੱਟ ਸਕਦਾ ਤੇ ਮੇਰਾ ਵੀਰ ਭਰਾ ਲੁੱਟ ਸਕਦੇ ਆ। ਤੇ ਬਾਕੀ ਸਰਪੰਚ ਜੀ, ਆਪਾਂ ਹੁਣ ਦੁੱਧ ਦੀ ਗੱਲ ਕਰੀਏ ਜੀ।
ਪਹਿਲਾਂ ਨਹੀਂ ਜੀ, ਮੇਨ ਗੱਲ ਕਰਾਂਗੇ ਬੱਚੇ ਦੀ।
ਬੱਚੇ ਦੀ।
ਮਗਰ ਇਹਦੇ ਬਿਲਕੁਲ ਕੱਟੀ ਆ।
ਹਾਂਜੀ।
ਤੇ ਕੱਟੀ ਵੇਖੋ, ਬਿਲਕੁਲ ਤਾਜੀ ਮੈਂਹ ਸੂਈ ਆ, ਕੋਈ 5-6 ਦਿਨਾਂ ਦੀ, ਬਾਹਲੇ ਦਿਨਾਂ ਦੀ ਮੈਂਹ ਨਹੀਂ ਸੂਈ ਵੇਖੋ।
ਹਾਂਜੀ, ਹਾਂਜੀ।
ਕਰਾਓ ਦਰਸ਼ਨ ਪਹਿਲਾਂ ਕੱਟੀ ਦੇ।
ਬਿਲਕੁਲ ਤਾਜੀ ਸੂਈ ਆ।
ਬਿਲਕੁਲ ਤਾਜੀ ਸੂਈ ਆ ਮੈਂਹ।
ਹਾਂਜੀ, ਹਾਂਜੀ, ਹਾਂਜੀ। ਤੇ
ਤੇ ਝੋਟੀ ਆਪ ਵੀ ਬੜੀ ਚੰਗੀ ਆ।
ਹਾਂਜੀ।
ਤੇ ਵੱਡੀ ਵੱਡੀ ਵੀ ਫੁੱਲ ਆ। ਤੇ ਜਿਹੜਾ ਇਹਦਾ ਥਣ ਕੁਆਲਿਟੀ ਵਿਖਾ ਲਓ ਝੋਟੀ ਦੇ ਦਰਸ਼ਨ ਕਰਾਓ, ਐ ਕੱਲਾ ਕੱਲਾ ਅੰਚਲ ਪਿਆ, ਵਿੱਥੀ ਵੇਖੋ ਕੱਟੀ ਦੇ, ਨਾੜਾਂ।
ਮੈਂ ਨਾ ਨਾੜਾਂ ਨੂੜਾਂ ਦੇ ਮਿਲਕ ਪੁਆਇੰਟ ਬਹੁਤ ਹੀ ਚੰਗੀ।
ਲੇਵਾ ਮੂਹਰੇ ਆ ਤੇ ਓਨਾ ਲੇਵਾ ਕੱਟੀ ਦੇ।
ਲਓ ਜੀ।
ਇੰਨੇ ਕੱਟੀ ਦੇ ਲੇਵਾ ਪਿੱਛੇ ਆ। ਆਹ ਵੇਖੋ।
ਹਾਂਜੀ, ਹਾਂਜੀ।
ਵੇਖੋ ਮੇਰੇ ਜਿੱਡੀ ਆ।
ਮੰਨਣ ਵਾਲੀ ਗੱਲ ਹੈ ਸਰਪੰਚ ਜੀ।
ਕੱਟੀ ਆ।
ਲਓ ਜੀ, ਫੁੱਲ ਸਾਈਜ਼ ਜਿਹਨੂੰ ਕਹਿੰਦੇ ਨੇ।
ਫੁੱਲ ਸਾਈਜ਼ ਜਿਹਨੂੰ ਕਹਿ ਦਿਓ ਕੱਟੀ ਦਾ, ਉਹ ਕੱਟੀ ਆ। ਬਾਕੀ ਠੰਡੀ ਸੀਲ ਇੰਨੀ ਕਿ ਬੇਸ਼ੱਕ ਵਿੱਚੇ ਚਵਾਈ ਵਿਖਾਵਾਂਗੇ, ਬੱਚਾ ਬਿਲਕੁਲ ਆਪ ਤਾਜ਼ਾ ਕੱਟੀ।
ਅਡਰ ਆ ਗਿਆ ਬਿਲਕੁਲ ਫਾੜੀ ਵਾਲਾ।
ਫਾੜੀ ਵਾਲਾ।
ਤੇ ਬਾਕੀ ਚਵਾ ਕਿਵੇਂ ਆ ਸਰਪੰਚ ਜੀ?
ਚਵਾ ਦੀ ਹੁਣੇ ਚਵਾਈ ਦਾ ਪਤਾ ਲਾਣਾ, ਵਿੱਚੇ ਚਵਾਈ ਕਰਕੇ ਵਿਖਾ ਲਾਂਗੇ, ਨਾਲ ਜੁੜੇ ਰਹੋ ਆਪਣੇ ਚੈਨਲ ਨਾਲ।
ਲਓ ਜੀ, ਅੱਜ ਚਵਾਈ ਵੀ ਜਿਹੜੀ ਆ ਆਪਾਂ ਬਿਲਕੁਲ ਵੀਡੀਓ ਵਿੱਚ ਲਓ ਜੀ, ਫੁੱਲ ਬਿਲਕੁਲ ਐ ਪੋਲੀ ਪਾਲੀ ਬਿਲਕੁਲ।
4x4 ਹੋਊਗੀ ਮੈਂਹ ਦੀ। ਅੱਜ ਚੋਣ ਵਾਲਾ ਦੁੱਧ ਝੋਟੀ ਕੋ 13 ਕਿਲੋ, ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ। ਹਾਂਜੀ। ਅਸੀਂ 13 ਕਿਹਾ, ਕੋਈ 12 ਮੰਨ ਕੇ ਲੈ ਲੇ। ਵੇਖੋ, ਅਸੀਂ ਵਧਾ ਕੇ ਨਹੀਂ ਗੱਲ ਕਹਿੰਦੇ, ਅਸੀਂ ਘਟਾ ਕੇ ਕਹਿੰਦੇ ਹਰ ਵਾਰ।
ਘਟਾ ਕੇ ਕਹਿੰਦੇ ਆ।
ਝੋਟੀ ਹਫ਼ਤਾ ਸਾਂਭ ਲੇ, 10 ਦਿਨ ਸਾਂਭ ਲੇ, ਲੋਹੜੀ ਤੋਂ ਬਾਅਦ ਜੇ 15 ਕਿਲੋ ਝੋਟੀ ਨਾਲ ਦੁੱਧ ਦੇ, ਝੋਟੀ ਬੜੇ ਖਾਨਦਾਨੀ ਧੀ ਆ, ਹਰਿਆਣੇ ਦੀ ਆ, ਕੋਈ ਲੋਕਲ ਵਾਲੀ ਕੱਟੀ।
ਲਓ ਜੀ, ਤੇ ਬਾਕੀ ਤਾਜੀ ਬਿਲਕੁਲ ਸੂਈ ਆ।
ਸੂਈ ਬਿਲਕੁਲ ਤਾਜੀ ਤਵਾਈ।
ਤੇ ਬਾਕੀ
ਰੇਟ ਪਾ ਦੇਣਾ ਅੱਜ, ਤੋਕੜਾਂ ਵਾਲਾ ਰੇਟ ਹੀ ਪਾਵਾਂਗੇ।
ਸਹੀ ਗੱਲ ਹੈ ਜੀ।
ਮੈਂ ਨਾ ਐਡੀ ਝੋਟੀ ਜਿਹੜੀ ਹੈ ਨਾ, ਆਪਾਂ ਨੂੰ ਸਾਰਾ ਸੂਆ ਚੋ ਲੇ ਕੋਈ।
ਹਾਂਜੀ।
4-5 ਮਹੀਨੇ ਚੋ ਕੇ ਜਦੋਂ ਮਰਜ਼ੀ 80,000 ਦੀ ਤੋਕੜ ਭੇਜ ਦੇ।
ਲਓ ਜੀ, ਅੱਜ ਕੱਲ੍ਹ ਵੀ ਸਰਪੰਚ ਹੋਣਾਂ ਨੇ ਡਿਸਕਾਊਂਟ ਦਿੱਤਾ ਸੀ ਤੇ ਅੱਜ ਵੀ ਜਿਹੜੀ ਆ ਡਿਸਕਾਊਂਟ ਤੇ ਗੱਲ ਕਰਨੀ ਆ।
ਬਰਾਬਰ ਦੀ ਝੋਟੀ ਆ। ਦੇਣੀਆਂ ਨਹੀਂ, ਮਾਲ ਬਹੁਤ ਵੇਚਿਆ 2024 ਦੇ ਵਿੱਚ, ਬਸ ਸਾਡੇ ਦੋ ਚਾਰ ਪੀਸ ਵੇਚਣੇ ਨਾ।
ਇਹ ਬਿਲਕੁਲ
ਜਾਂ ਸੇਵਾ ਕਰਨੀ ਤੇ ਜਾਂ ਆਫਰਾਂ ਹੀ ਦੇਣੀਆਂ ਬਸ।
ਆਫਰਾਂ ਹੀ ਬਿਲਕੁਲ, ਕੋਈ ਨਫਾ ਨਹੀਂ ਲੈਣਾ, ਮਤਲਬ ਡਿਸਕਾਊਂਟ ਤੇ।
ਬਸ ਵੀਰਾਂ ਭਰਾਵਾਂ ਨੂੰ ਗਿਫਟ ਹੀ ਭੇਜਣੇ ਆ।
ਲਓ ਜੀ, ਗਿਫਟ ਭੇਜਣੇ। ਬਾਕੀ ਗੱਲ ਇਹ ਵੀ ਗਿਫਟ ਜਿਹੜਾ ਜਿਹੜੇ ਵੀਰ ਭਰਾ ਕੋਲ ਚੱਲ ਗਿਆ ਤਾਂ ਸਮਝ ਲਓ ਵੀ
12 ਕਿਲੋ ਅੱਜ ਮੰਨ ਕੇ ਲੈ ਲੈ, ਤਾਜੀ ਸੂਈ ਸਵਾਈ, ਕੋਈ ਬਾਹਲੇ ਦਿਨਾਂ ਦੀ ਸੂਈ ਆ। ਜੇ ਮੈਂਹ ਨੇ ਮੈਲਾ ਮਾਰਨਾ, ਕੜ ਮਾਰਨਾ, ਜਦੋਂ ਮੈਂਹ ਮੈਲਾ ਮੈਲਾ ਮਾਰ ਕੇ ਤੇ ਉਹਦੇ 14-15 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਲਓ ਜੀ।
ਅਡਰ ਵੇਖ ਲਓ ਤੇ ਟਾਈਮ ਵੇਖ ਲਓ ਕੀ ਹੋਇਆ ਜੀ, ਉਹ ਵੇਖੋ ਅਜੇ ਟਾਈਮ ਵੀ ਵਿਖਾ ਦਿਓ ਕੋਈ।
12:30।
12:30 ਦਾ ਟਾਈਮ ਦਾ ਆਇਆ, ਕੋਈ ਬਾਹਲਾ ਟਾਈਮ ਨਹੀਂ ਆਇਆ।
10 ਕੁ ਮਿੰਟ ਘੱਟ ਆ।
10 ਮਿੰਟ ਘੱਟ ਆ।
ਤੇ ਬਾਕੀ ਇਹ ਆ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਤੀਆਂ ਨੇ ਤੇ ਇੱਕ ਵਾਰੀ ਖੋਲ੍ਹ ਕੇ ਫੇਰ ਜੋਬਨਾ ਤੋਰ ਝੋਟੀ।
ਖਾ ਲਓ ਫਿਰ ਝੋਟੀ।
ਬਾਕੀ ਫਿਰ ਜੀ, ਝੋਟੀ ਜਿਹੜੀ ਤੁਹਾਨੂੰ ਦਿਖਾਤੀ ਆ।
ਵੇਖੋ ਐ ਫਾੜੀ। ਚੱਡਾ ਤੇ ਨਾਲ ਵੇਖੋ ਬਿੰਦੀਆਂ ਵੀ ਲੱਗੀਆਂ ਚੱਡੇ ਦੇ।
ਲਓ ਜੀ, ਬਟਨਾਂ ਵਾਲਾ ਚੱਡਾ ਆ ਗਿਆ ਜੀ।
100 ਨੰਬਰ, 100 ਨੰਬਰ।
100 ਚੋਂ 100 ਹੀ ਕਹਿ ਤਾ ਅੱਜ। ਤੇ ਬਾਕੀ ਜਿਹੜਾ ਡਿਸਕਾਊਂਟ ਅੱਜ ਦੇ ਦੇਣਾ ਵਾ ਤੇ ਡਿਸਕਾਊਂਟ ਤੇ ਗੱਲ ਕਰਨੀ ਆ ਤੇ ਬਾਕੀ ਇਹ ਵੀ ਸਹੀ ਗੱਲ ਹੈ ਜੀ, ਵੇਰ ਵੇਰ ਕੇ।
ਨੁੱਕਰੀ ਘੋੜੀ ਵਾਂਗੂ ਤੁਰਦੀ ਆ।
ਲਓ ਜੀ, ਅੱਜ ਜੋਨ ਵੀਰ ਨੇ ਅੱਜ ਪੂਰੇ ਐ ਖੁਸ਼ੀ ਦੇ ਨਾਲ ਤਿਆਰ ਕੀਤੀ ਹੈ ਝੋਟੀ। ਤੇ ਤੋਰ ਦੇ ਇੱਕ ਵਾਰੀ ਫੇਰ ਉਧਰੋਂ ਇੱਕ ਵਾਰੀ ਗੇੜੀ ਲਵਾ ਕੇ ਤੇ ਫੇਰ ਬੰਨ੍ਹੀ ਆ ਝੋਟੀ। ਲਓ ਜੀ, ਡਿਸਕਾਊਂਟ ਲੁੱਟ ਲਓ ਮੇਲਾ ਸਰਪੰਚ ਫਾਰਮ ਤੋਂ। ਬਾਕੀ 2024 ਦੇ ਵਿੱਚ ਡਿਸਕਾਊਂਟ ਅੱਜ ਦਾ ਲਾਸਟ ਦਿਨ ਆ, ਤੇ ਜੇ ਕੋਈ ਵੀਰ ਭਰਾ ਲੈ ਲੇ, ਮੇਲਾ ਲੁੱਟ ਸਕਦਾ ਵਾ। ਤੇ ਸਰਪੰਚ ਜੀ, ਹੁਣ ਮਤਲਬ 12 ਕਿਲੋ ਬਿਲਕੁਲ ਤਿਆਰ ਆ।
ਭਾਜੀ ਵੇਖੋ, 12 ਕਿਲੋ ਤਿਆਰ ਆ, ਤਾਜੀ ਸੂਈ ਸਵਾਈ ਆਖੋ, ਬਾਹਲੇ ਦਿਨਾਂ ਦੀ ਕੋਈ ਮੈਂਹ ਨਹੀਂ ਸੂਈ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਜੀ।
ਬਿਲਕੁਲ ਤਾਜੀ ਸੂਈ ਆ ਜੇ, ਕੱਟੀ ਮਗਰ ਆ, ਵੇਖੋ ਕੋਈ ਉਹੋ ਜਿਹੀ ਚੀਜ਼ ਨਹੀਂ।
ਲਓ ਜੀ, ਕੱਟੀ ਵੀ ਟੌਪ ਕਲਾਸ।
ਟੌਪ ਕਲਾਸ ਕੱਟੀ ਆ, ਬੜੀ ਚੰਗੀ ਕੱਟੀ, ਚੰਗੀ ਕੱਟੀ ਆ।
ਹਾਂਜੀ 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 ਹਾਂਜੀ।
ਐ ਵੇਖ ਲਓ, ਬੜੀ ਸਵਾਦੀ ਕੱਟੀ ਆ ਬਿਲਕੁਲ, ਐ ਥੋੜੇ ਜਿਹੇ ਵਾਲ ਚਿੱਟੇ ਆ ਦੋ ਚਾਰ, ਐ ਜੈਡ ਬਲੈਕ ਕਾਲੀ ਕੱਟੀ।
ਤੇ ਮਤਲਬ ਗੱਲ ਹੀ ਉਹ ਕਰੀਏ ਵੀ ਜਿਹੜੀ ਦੇ ਹੀ ਦੇਣੀ ਆ।
ਮੈਂ ਨਾ ਕੱਲ ਵੀ ਬਾਬੇ ਦੀ ਕਿਰਪਾ ਨਾਲ ਨਾ 1 ਮਿੰਟ ਹੀ ਲੱਗਾ ਬਸ, ਸਾਈ ਲੋਕਾਂ ਨੇ ਪਾਉਣ ਦੀ ਕੋਸ਼ਿਸ਼ ਛੇਤੀ ਛੇਤੀ ਕੀਤੀ, ਬੜੇ ਵੀਰਾਂ ਭਰਾ ਪਾਉਣਗੇ। ਅੱਜ ਵੀ ਰੇਟ ਨਾ ਬਿਲਕੁਲ ਜਾਇਜ਼ ਹੀ ਪਾਵਾਂਗੇ।
ਹਾਂਜੀ।
ਤੇ ਮੈਂਹ ਦੇ ਵਿੱਚ ਜੇ ਕੋਈ ਕਮੀ ਹੋਏ, ਉਹਦੇ ਅਸੀਂ ਜ਼ਿੰਮੇਵਾਰ ਹਾਂ। ਜੇ ਭਾਰ ਦਾ ਪਿੱਛੇ ਦਾ ਨੁਕਸ ਹੋਏ ਜਾਂ ਥਣ ਘੱਟ ਵੱਧ ਹੋਏ, ਉਹ ਚੀਜ਼ ਦੇ ਅਸੀਂ ਜ਼ਿੰਮੇਵਾਰ ਹਾਂ।
ਹਾਂਜੀ,
ਜੇ ਮੈਂਹ ਦੀ ਕੋਈ ਕੰਪਲੇਨ ਹੋਵੇ, ਉਹ ਚੀਜ਼ ਦੇ ਅਸੀਂ ਜ਼ਿੰਮੇਵਾਰ ਹਾਂ।
ਜ਼ਿੰਮੇਵਾਰ ਮਤਲਬ।
ਇੱਥੇ ਆਓ, ਦੋ ਡੰਗ ਤਿੰਨ ਡੰਗ ਫਿਰ ਵੀ ਤਸੱਲੀ ਕਰਕੇ ਬੇਸ਼ੱਕ ਖੜੋ।
ਤੇ ਜੇ ਕੋਈ ਆਨਲਾਈਨ ਮੰਗਾਉਂਦਾ ਸਰਪੰਚ ਜੀ?
ਉਹ ਚੀਜ਼ ਥਣਾਂ ਦੀ ਘੱਟ ਵੱਧ ਦੀ ਤੇ ਭਾਰ ਦੀ ਸਾਡੀ ਗਰੰਟੀ ਹੋਊਗੀ।
ਹਾਂਜੀ ਹਾਂਜੀ।
ਦੁੱਧ ਜਾ ਕੇ ਅੱਧਾ ਕਿਲੋ ਜਾਂ ਕਿਲੋ ਦੇ ਉੱਧਰ ਉੱਧਰ ਕਰੇ, ਉਹ ਬਾਹਲਾ ਨਹੀਂ ਫਰਕ ਕਹਿੰਦੇ ਵੀ ਬਾਹਲਾ ਫਰਕ ਪਾ ਜਾਊਗੀ।
ਹਾਂਜੀ ਹਾਂਜੀ।
ਉਹ ਪੈਂਡੇ ਜਾ ਕੇ ਅਗਲੇ ਦੇ ਘਰੇ ਜਾ ਕੇ ਕਰ ਦਿਓ, ਵੱਖਰੀ ਗੱਲ ਆ।
ਹਾਂਜੀ, ਹਾਂਜੀ।
ਝੋਟੀ ਹਫਤਾ ਹਟ ਗਿਆ, ਸਾਰੇ ਵੀਰ ਭਰਾ ਜਾਣਦੇ ਵੀ ਜਦੋਂ ਝੋਟੀ ਮੈਲਾ ਮਾਰੇਗੀ ਨਾ, 15 ਦਿਨਾਂ ਦੀ ਸੂਈ ਹੋ ਜਾਏਗੀ।
ਹਾਂਜੀ ਹਾਂਜੀ ਹਾਂਜੀ।
ਆਰਾਮ ਨਾਲ ਦੁੱਧ 14-15 ਕਿਲੋ ਚਵਾਈ, ਐਡੀ ਵੱਡੀ ਝੋਟੀ ਜੰਮਦੀ ਨਹੀਂ, ਬਾਹਲੇ ਅਸਲ ਖਾਨਦਾਨੀ ਧੀ ਹੈ।
ਤੇ ਦੇਣੀ ਕਿੰਨੇ ਦੀ ਆ? ਬਿਲਕੁਲ ਡਿਸਕਾਊਂਟ ਹੀ ਕਰਨਾ ਅੱਜ।
ਬਿਲਕੁਲ ਜਾਇਜ਼ ਹੀ ਕਰ ਦੇਣਾ ਜੀ। ਮੈਂ ਰੇਟ ਪਾ ਦੇਣਾ ਭਾਈ ਦਾ 1.40 ਕਰੀਏ, 1.5 ਕਰੀਏ, 1,20,000 ਦੀ।
1.20 ਦੀ।
1.20 ਦੀ।
ਲਓ ਜੀ, ਲੁੱਟ ਲਓ ਮੇਲਾ, 1,20,000 ਦੀ ਟੌਪ ਕਲਾਸ ਝੋਟੀ ਆ ਗਈ ਜੋ, ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਜੀ ਉਹਨਾਂ ਨੇ। ਬਾਕੀ ਅਡਰ ਦੀ ਗੱਲ ਕਰ ਲਈਏ ਤੇ ਫਾੜੀ ਵਾਲਾ ਅਡਰ ਆ ਗਿਆ, ਨੋਕ ਵਾਲਾ ਥਣ ਆ ਗਿਆ। ਤੇ ਬਾਕੀ ਜਿਹੜਾ ਮਾਣ ਤਾਣ ਅੱਜ ਬਾਈ ਜੀ ਨਾਲ ਕੋਈ ਬਿਲਕੁਲ ਅਸੀਂ ਕਰਾ ਹੀ ਲੈਣਾ ਵਾ। ਤੇ ਬਾਈ ਜੀ, ਮਾਣ ਕਿੰਨਾ ਕਰੋਗੇ?
ਤੁਸੀਂ ਕਰ ਦਿਓ ਆਪਣਾ ਤੇ ਤੁਸੀਂ ਤੇ ਨਵੇਂ ਸਾਲ ਦੀ ਆਪਣੀ ਆਫਰ ਲਾਉਣੀ ਲਾ ਲਓ, ਤੁਸੀਂ ਮਨ ਚਿੱਤ ਖੁਸ਼ ਕਰ ਲਓ, ਬਾਹਲਾ ਨਾ ਕਰਿਓ, ਕਰ ਲਓ ਤੁਸੀਂ ਵੀ।
2000 ਰੁਪਿਆ ਕਰ ਦਈਏ ਮੈਂ ਦੇਣਾ।
ਲਓ ਜੀ, ਤੁਹਾਡਾ 2000, 2000 ਹੀ ਜੋਬਨ ਦੀ, ਇੱਥੇ ਆ ਜਾਓ, ਜੋਬਨ ਦੀ ਵਿਆਹ ਦੀ ਖੁਸ਼ੀ, 2000 ਰੁਪਿਆ ਹੋਰ ਛੱਡ ਦਨੇ, ਲਓ ਜੀ।
ਲਓ ਜੀ, ਪੰਜ ਹੀ ਛੱਡੋ ਮੈਂ ਦੇਣਾ।
ਚਲੋ ਪੰਜ ਹੀ ਹੋ ਗਿਆ, 1,15,000 ਦੀ। ਹੁਣ ਵੀਰ ਉਹ ਘਟਾਉਣਾ ਵਧਾਉਣਾ ਨਹੀਂ, ਦੂਜਾ ਫੋਨ ਨਾ ਕਰੇ, ਇੱਕ 10-12 ਵਾਲਾ ਫੋਨ ਨਾ ਕਰੇ, ਪਰ ਝੋਟੀ ਵੇਖ ਲਓ, ਆਲਮ ਵਿਖਾ ਲਓ, ਇੱਥੋਂ ਦੂਰੋਂ ਵਿਖਾ ਲਓ।
ਲਓ ਜੀ। ਲਓ ਜੀ, 1,15,000 ਦੀ ਝੋਟੀ।
ਝੋਟੀ ਹਰਿਆਣੇ ਦੀ।
ਲਓ ਜੀ, ਹਰਿਆਣੇ ਦੀ ਟੌਪ ਕਲਾਸ ਜਿਹਨੂੰ ਕਹਿੰਦੇ ਆ। ਬਾਕੀ ਇਹ ਆ ਵੀ ਜੇ
5 ਮਹੀਨੇ ਦੁੱਧ ਚੁਲਿਆ, ਮਈ ਦੇ ਵਿੱਚ 80,000 ਦੀ ਤੋਕੜਾਂ ਨੂੰ ਭੇਜ ਦੇ ਬੇਸ਼ੱਕ।
ਲਓ ਜੀ, ਦੁੱਧ ਪੀ ਕੇ ਵੀ 80,000 ਦੀ, ਫੇਰ ਜਿਹੜੀ ਆਪਾਂ 3 ਮਹੀਨੇ ਚੋ ਕੇ ਵੀ ਕੋਈ ਭੇਜ ਸਕਦਾ, 4 ਮਹੀਨੇ ਚੋ ਲੇ, 5 ਮਹੀਨੇ ਚੋ ਲੇ।
ਕੱਲਾ ਕੱਲਾ ਇੰਚ ਲੱਗਾ ਕੱਟੀ ਨੂੰ, ਤਾਜੀ।
ਤੇ ਲਾ ਦੇ ਫਿਰ ਬੱਚਾ ਨਾਲ ਹੀ ਚਵਾਈ ਕਰਾ ਦਈਏ ਇਹਦੀ।
ਬੱਚਾ ਜੋ ਨਾ ਚਵਾਈ ਕਰਾ ਦੇ।
ਨਾਲ ਚਵਾਈ ਚੁਵਾਈ ਦਿਖਾ ਦਈਏ ਵੀਡੀਓ ਦੇ ਵਿੱਚ। ਤੇ 1,15,000 ਰੁਪਈਆ ਅੱਜ।
ਕਰੇ ਵੀ ਬਸ ਹੁਣ।
ਮਾਣ ਤਾਣ ਹੀ ਹੋਣਾ ਬਸ ਹੁਣ, ਬਸ ਕੋਈ ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਇਹਨਾਂ ਨੇ।
ਸਾਰੇ ਥਣ ਕਾਕਾ ਮੂੰਹ ਪਾ।
ਲਓ ਜੀ, ਬੱਚਾ ਲਾਤਾ ਜੋਬਨ ਨੇ। ਤੇ ਬਾਕੀ ਇਹ ਵੀ ਚਵਾ ਫਸਮਾ ਤੁਹਾਨੂੰ ਹੁਣ ਦਿਖਾ ਦੇਣਾ ਇਹਦਾ ਵੀ ਕੱਟੀ ਕੀ ਕਰਦੀ ਆ। ਤੇ ਮੁੱਲ ਅੱਜ 1,15,000 ਰੁਪਈਆ, ਲੁੱਟ ਲਓ ਮੇਲਾ, ਬਿਲਕੁਲ ਤਾਜੀ ਸੂਈ ਸਵਾਈ ਜੀ ਹਰਿਆਣੇ ਦੀ। ਤੇ ਬਾਕੀ ਸਰਪੰਚ ਹੋਣਾਂ ਦਾ ਇਹ ਕਹਿਣਾ ਵਾ ਵੀ ਜੇ ਕੋਈ ਇੱਧਰ ਦੀ ਝੋਟੀ ਸਾਬਤ ਕਰਦੇ ਤੇ ਝੋਟੀ ਫ੍ਰੀ ਦੇ ਦਾਂਗੇ।
ਵਿਆਹ ਜੋ ਬੋਲਿਆ ਨਾ 15,000 ਰੁਪਇਆ ਤੁਸੀਂ 5000 ਨਾ ਛੱਡਤਾ।
ਜੀ ਫਸਮਾ ਲੱਗ ਗਿਆ ਝੋਟੀ ਨੂੰ। ਤੇ ਬਾਕੀ ਜਿਹੜੇ ਫਸਮਾ ਕੇ ਜਿਹੜਾ ਗੱਲਾਂ ਹੋਰ ਹੀ ਕਰਦੀ ਆ। ਵਿਖਾਤੇ ਆ ਜੀ ਸਰਪੰਚੀ। ਬਾਕੀ ਚਵਾ ਫਸਮਾ ਹੁਣ ਤੁਸੀਂ ਤਸੱਲੀ ਕਰਾਉਣੀ ਆ, ਥੱਲੇ ਬਹਿ ਗਏ ਜੋ। ਤੇ ਬਾਕੀ ਇਹ ਆ ਵੀ ਪਸਮਿਆਂ ਗੱਲਾਂ ਹੋਰ ਹੀ ਕਰਦੀ ਹੈ ਝੋਟੀ। ਨੋਕ ਵਾਲਾ ਥਣ ਆ ਗਿਆ।
ਨਾ ਜਿਹੜਾ ਲੈ ਜਾਓ ਨਾ ਯਾਦ ਹੀ ਕਰੂ 2000। ਅਸੀਂ ਤੇ ਸਿਰਫ ਨਾ ਜੋ ਬੰਦੇ ਵਿਆਹ ਕੇ ਆਪਾਂ ਨੂੰ ਇਹ ਵੀ ਛੇਤੀ ਛੇਤੀ ਮਾਲ ਵਿਕ ਜਾ, ਆਪਣੇ ਕੋਲ ਮਾਲ ਮਾਲ ਜਾਂ ਸਾਂਭਿਆ ਨਹੀਂ ਜਾਣਾ ਵੇਖੋ। ਜਿਸ ਕਾ ਕਾਮ ਉਸਕੋ ਸਾਜੇ।
ਹਾਂਜੀ ਹਾਂਜੀ, ਸਹੀ ਗੱਲ ਆ।
ਇਹ ਜੋਬਨ ਦੇ ਵੱਸ ਦਾ ਕੰਮ ਹੈ ਤੇ ਜੋਬਨ ਹੀ ਕਰ ਸਕਦਾ।
ਜੋਬ ਨਹੀਂ ਕਰ ਸਕਦਾ।
ਸਿੱਧੀ ਸਾਡੇ ਕੋਲ ਥੋੜਾ ਬਹੁਤਾ ਵੀ ਜੀ ਕੰਮ ਹੁੰਦਾ, ਮਾਂ ਨਾਲ ਖੇਤੀ ਖੇਤੀ ਦਾ ਕੰਮ ਵੀ ਕਰਨਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਕਾਰਨ ਅਸੀਂ ਥੋੜੇ ਤਾਂ ਹੀ ਡਿਸਕਾਊਂਟ ਦੇਣ ਦੇ ਆ।
ਵੀ ਡਿਸਕਾਊਂਟ ਤੇ ਅੱਜ ਦੇ ਜਾਣੀਆਂ ਨੇ ਝੋਟੀਆਂ।
ਦੇਈ ਜਾਣਦੇ ਨਾਲ ਆਪਾਂ ਜੋਬਨ ਦੀ ਥੋੜੀ ਵਿਆਹ ਦੀ ਖੁਸ਼ੀ ਕਰਕੇ ਅਸੀਂ ਵੀ ਮਈਆਂ ਵੀ ਅੱਜ ਕਮਾਈ ਕਮਾਈ ਨਹੀਂ ਕਰਨੀ, ਚਲੋ ਜੋਬਨ ਨੂੰ ਮਈਆਂ ਦੋ ਤੇ ਜੋਬਨ ਵੀ ਆਪਣੇ ਘਰੇ ਜਾਏ।
ਸਹੀ ਗੱਲ ਹੈ ਜੀ।
ਲਓ ਜੀ ਬਾਲਟੀ ਲਓ ਖਾਲੀ
ਲਓ ਜੀ, ਹਰਿਆਣਾ ਹਰਿਆਣਾ ਆ ਗਿਆ ਜੀ, ਹਰਿਆਣਾ ਹਰਿਆਣਾ।
ਦੇਖੋ ਚਵਾਈ ਮੈਂ ਆ ਪਤਾ ਲੱਗੂ ਵੀ ਚਵਾਈ ਹੈਗੀ ਮੈਂ ਇਹ।
ਲਓ ਜੀ, ਚਵਾ ਜਿਹੜਾ ਬਿਲਕੁਲ ਕੋਈ ਭੂਰ ਨਹੀਂ, ਛਟਾ ਨਹੀਂ ਕੋਈ, ਐ ਮੋਗੇ ਵਾਲਾ ਚਵਾ ਜੋ। ਬਾਕੀ ਹੁਣ ਵਿਆਹ ਤੋਂ ਬਾਅਦ ਹੀ ਫਿਰ ਲੋਡ ਆਏਗਾ ਆਪਣੇ ਕੋਲ ਹੈ।
ਪੋਲੀਆਂ ਪੋਲੀ ਬਹੁਤ ਹੈ ਮੈਂ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਵਿਆਹ ਤੋਂ ਬਾਅਦ ਹੀ ਫਿਰ 6 ਤਰੀਕ ਤੋਂ ਬਾਅਦ ਆ ਕੰਮ ਚਾਲੂ 7 ਤੋਂ ਕਰਾਂਗੇ।
ਵਿਆਹ ਤੋਂ ਬਾਅਦ ਫਿਰ ਇਹ ਆ ਵੀ ਲਓ ਜੀ 6-7 ਤੋਂ ਬਾਅਦ ਚਾਲੂ ਕਰ ਦੇਣਾ ਕੰਮ। ਫਿਰ ਝੋਟੀਆਂ ਆਪਣੇ ਕੋਲ ਕੋਈ 10-15 ਝੋਟੀਆਂ ਦਾ ਲੋਡ ਆਊਗਾ, ਨਾਲੇ ਵੱਛੀਆਂ ਵੀ ਐਤਕਾਂ ਟੌਪ ਕਲਾਸ ਹੀ ਆਉਣਗੀਆਂ।
ਹਾਂਜੀ, ਥੋੜੇ ਨਾ ਫੰਕਸ਼ਨ ਹੈ ਆਪਣੇ ਵੀ ਰਿਸ਼ਤੇਦਾਰਾਂ ਦੇ ਪ੍ਰੋਗਰਾਮ ਹੈ, ਉਹ ਜੋ ਬੰਦੇ ਫਿਰ 2 ਦਿਨ ਲੰਘ ਜਾਣੇ ਰਾਹ ਜਾਂ ਬਹੁਤੇ ਦਿਨ 2 ਦਿਨ ਸਾਨੂੰ 2 ਦਿਨ ਤੇ ਜਾਣਾ ਪੈਣਾ ਲਾਜ਼ਮੀ ਲਾਜ਼ਮੀ।
ਹਾਂਜੀ ਹਾਂਜੀ ਹਾਂਜੀ, 2 ਦਿਨ ਜਾਣਾ ਪੈਣਾ। ਹਾਂਜੀ ਹਾਂਜੀ, ਮੇਨ ਕੰਮ ਹੀ ਹੈ ਜੀ ਆਪਣਾ।
ਮੇਨ ਕੰਮ ਉਹਨਾਂ ਲੀੜਾ ਕੱਪੜਾ ਲੈ ਕੇ ਦੇਣਾ, ਉਹ ਹੈ ਖੜਨਾ ਕਰਨਾ ਫਿਰ ਨੂੰ ਗੱਡੀ ਖਾਣਾ ਪੈ ਗਿਆ ਨਾ ਮੋਟਰਸਾਈਕਲ ਠੰਡ ਲੱਗ ਜੂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਸਹੀ ਗੱਲ ਹੈ।
ਹਾਂਜੀ ਹਾਂਜੀ,
ਬਾਕੀ ਗੱਡੀ ਦਾ ਸ਼ਿੰਗਾਰ ਸ਼ਿੰਗੂਰ ਐ ਵਧੀਆ।
ਗੱਡੀ ਆਪਣੀ ਖਾਣਾ ਜੀ ਨਾਲ ਹੀ।
ਸਹੀ ਗੱਲ ਹੈ, ਸਹੀ ਗੱਲ ਹੈ।
ਥੋੜੀ ਥੋੜੀ ਪਾਉਂਦਾ ਪਾਣੀ ਤੇ ਭਾਬੀ ਚੋਰੀ ਜਾਂਦੇ
ਲਓ ਜੀ, ਬਾਕੀ
ਚਵਾਈ ਦੀ ਫੜ ਪੋਲੀ ਮੈਂ।
ਹਾਂਜੀ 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 ਬਿਲਕੁਲ ਚਵਾਪ ਸਮਾਜ ਜਿਹੜੇ ਬਿਲਕੁਲ ਓਕੇ ਆ ਜੀ।
ਚਵਾਈ ਐ ਮੈਂ ਲੰਬੀ ਬੜੀ।
ਬਾਕੀ ਜੇ ਗੱਲ ਕਰੀਏ ਚਵਾਪ ਸਮਾ ਦੀ, ਬਿਲਕੁਲ ਐ ਗਮ ਗਮ ਆ ਰਹੀ ਆ ਤੇ।
ਇਹ ਮੁੰਡਾ ਸਾਏ ਬੱਝਾ, ਮੈਂ ਮਹੀਂ ਸਾਰੇ ਡਰਦਾ ਬਿਠਾਉਂਦਾ ਨਹੀਂ।
ਸਹੀ ਗੱਲ ਜੋ।
ਮੇਰਾ ਮੋਟਰਸਾਈਕਲ ਸਾਈਕਲ ਸਭ ਕੁਝ ਬੰਦ ਕੀਤਾ।
ਬੰਦ ਕੀਤਾ ਨਹੀਂ ਜਦੋਂ ਬੰਦਾ।
ਤੇ ਮੇਰੇ ਵੀਰ ਭਰਾ ਜ਼ਰੂਰ ਆਇਓ ਵਿਆਹ ਤੇ, ਜਿਹੜੇ ਜੋਬਾਂ ਨੂੰ ਪਿਆਰ ਕਰਦੇ ਆ ਨਾ, 5 ਤਰੀਕ ਨੂੰ ਦੋ ਦਰਸ਼ਨ।
ਹਾਂਜੀ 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 5 ਤਰੀਕ ਨੂੰ ਜੀ।
ਝੱਕਣ ਵਾਲੀ ਗੱਲ ਕੋਈ ਨਹੀਂ, ਜੋਬਾਂ ਦਾ ਵਿਆਹ ਪੂਰਾ ਪੂਰੀ ਧੂਮ ਧਾਮ ਨਾਲ, ਪੂਰੀਆਂ ਰੀਝਾਂ ਨਾਲ ਹੋਊਗਾ ਜੀ।
ਮਤਲਬ ਧੂਮ ਧਾਮ ਨਾਲ। ਰੀਝਾਂ ਨਾਲ ਗੱਲ ਆ ਜੀ। ਸਰਪੰਚ ਨਾਲੋਂ ਗੁੱਡ ਵੈਲ ਆ ਜੀ। ਤੇ ਜੋ ਇਹ ਪ੍ਰੋਗਰਾਮ ਜੋ ਬੰਦੇ ਘਰੇ ਆ ਨਾ ਭਾਜੀ?
ਨਹੀਂ ਨਹੀਂ, ਗਰਾਊਂਡ ਦੇ ਵਿੱਚ ਕੀਤਾ, ਪਿੰਡ ਦੇ ਸਾਂਝੇ ਥਾਂ, ਬਹੁਤ ਵੱਡਾ ਸਟੇਡੀਅਮ ਦੇ ਵਿੱਚ।
ਅੱਛਾ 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 ਜੀ।
ਹਾਂ, ਖੁੱਲਾ ਸੱਦਾ।
ਚਵਾ ਦਿਖਾਤਾ ਵਾ।
ਹੈਲੋ।
ਤੇ ਬਾਕੀ ਇਹ ਆ ਵੀ ਤਸੱਲੀ ਕਰਨਾ ਤੁਹਾਡਾ ਕੰਮ ਆ ਤੇ ਚੀਜ਼ ਭੇਜਣਾ ਸਾਡਾ ਕੰਮ ਆ। ਤੇ ਬਾਕੀ ਜੇ ਆਨਲਾਈਨ ਆਪਾਂ ਭੇਜਦੇ ਆ ਤੇ ਬਿਲਕੁਲ ਐਂ ਜਿਹੜੀਆਂ ਗਰੰਟੀਆਂ ਦੱਸੀਆਂ ਨੇ ਬਿਲਕੁਲ ਫੁੱਲ ਹੋਣਗੀਆਂ, ਥਣ ਦੀ ਵੱਧ ਘੱਟ, ਭੂਰ ਛੱਟਾ।
ਖਾਣ ਦੀ ਬਾਤ ਘਾਟ ਦੀ ਉਹ ਚੀਜ਼ ਸਾਡੀ ਗਰੰਟੀ ਹੋਊ, ਉਹਨੇ ਚੱਕਰ ਲਾਓ ਜੀ।
ਹਾਂਜੀ ਹਾਂਜੀ ਭੂਰ ਛੱਟਾ ਹਰ ਇੱਕ ਚੀਜ਼ ਦੀ ਮਤਲਬ ਗਰੰਟੀ ਹੋਊਗੀ।
ਪੂਰੀ ਹੋਊ ਉਹਦੀ ਗਰੰਟੀ।
ਤੇ ਦੁੱਧ ਤੁਹਾਨੂੰ ਜੇ 12 ਕਿਲੋ ਕਿਹਾ ਵਾ ਬਾਈ ਉਹਨਾਂ ਨੇ ਹੁਣ ਇਹਦਾ ਮੌਕੇ ਤੇ।
ਤਾਜੀ ਸੂਈ ਵੀਰ ਜੀ, ਆਪਾਂ ਗਲਤ ਗੱਲ ਹੀ ਕਹਿਣ ਨੂੰ 18 ਦੀ ਵੀ ਕਹਿ ਦਿੰਦੇ ਆ, ਹੋਊ ਹੁਣ ਵੀ 12 ਤੋਂ ਜ਼ਿਆਦਾ, ਪਰ ਆਪਾਂ ਦੱਸਾਂਗੇ ਉਹਨਾਂ ਵੀ ਕਿੰਨਾ ਕੁ ਹੈਗਾ ਇਹਦੇ ਕੋਲ ਝੋਟੀ।
ਹਾਂਜੀ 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 ਮਤਲਬ ਦੁੱਧ 13 ਕਿਲੋ ਤੇ 12 ਕਿਲੋ ਮਤਲਬ ਆਪਾਂ ਵੀ ਪੱਕਾ ਮੰਨ ਕੇ ਚੱਲਦੇ ਆ। ਤੇ ਇਹ ਵੀ ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਆ ਤੇ ਤੁਸੀਂ ਕਿਲੋ ਹੋਰ ਘੱਟ ਮੰਨ ਸਕਦੇ ਜੋ।
ਨਹੀਂ, ਦੁੱਧ ਵਾਲੀ ਕੱਟੀ ਆ, ਬਾਕੀ ਠੰਡੀ ਸੀਲ ਫੁੱਲ ਆ, ਕਿ ਉਹੋ ਜਿਹਾ ਚੱਕਰ ਨਹੀਂ ਹੈਗਾ ਝੋਟੀ ਦੇ।
ਹਾਂਜੀ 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 ਲਓ ਜੀ, ਚੋ ਕੇ ਬਿਲਕੁਲ ਐਨ ਨਿੰਬੂ ਵਾਂਗੂ ਨੁੱਚੜ ਜਾਂਦੀ ਆ। ਤੇ ਬਾਕੀ ਇਹ ਆ ਵੀ ਚਵਾਪ ਸਮਾਨ ਬਿਲਕੁਲ ਓਕੇ ਆ ਤੇ ਕੱਟੀ ਮਗਰ ਆ ਜੀ।
ਲਓ ਜੀ, ਐਨ ਨੱਚੇ ਨਿੰਬੂ
ਤੇ ਅੱਜ ਮੁੱਲ ਵੀ ਬਿਲਕੁਲ ਜਾਇਜ਼ ਕੀਤਾ, 1,15,000 ਰੁਪਈਆ।
ਕੱਟੀ ਮਗਰ ਜੀ। ਇਹ ਮੁੱਲ ਜੀ ਇੱਥੇ ਵੀ ਨਹੀਂ ਮੈਂ ਹੈਗੀ ਆਪਣੇ ਦੀ, ਇਹ ਤੇ ਫਿਰ ਹਰਿਆਣੇ ਦੀ ਕੋਈ ਸਾਬਤ ਕਰਦੇ ਮੈਂ ਇਹ ਪੰਜਾਬ ਦੀ ਹੋਊ ਤੇ ਮੈਂ ਫ੍ਰੀ ਦੇ ਦਾਂਗੇ ਆਪਾਂ।
ਮੈਂ ਨਾ ਸਰਪੰਚ ਇਹ ਗੱਲ ਦੱਸਤੀ ਪਹਿਲੋਂ।
ਲਓ ਜੀ, ਬਰਾਬਰ ਹੈਗੀ ਜਮਾਂ।
ਹਾਂਜੀ ਹਾਂਜੀ ਹਾਂਜੀ
ਐ ਮੋਗੀ ਜੀ ਬਰਾਬਰ ਨਿੰਬੂ ਵਾਂਗੂ ਨੱਚੜ ਗਈ।
ਲਓ ਜੀ।
ਮੈਂ ਵੀ ਸ਼ਹਿਰੋਂ ਆਇਆ, ਹੱਥ ਠਰੇ ਪੂਰੇ।
ਹਾਂਜੀ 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 ਹਾਂਜੀ
ਲਓ ਜੀ, ਅੱਗੋਂ ਦੀ ਆ ਕੇ ਅਗਲੀ ਭਾਈ ਖਾ ਲਓ ਭਾਈ ਬੇਸ਼ੱਕ। ਆ ਜਾਓ ਇੱਧਰ ਨੂੰ, ਆ ਜਾਓ, ਮੈਂ ਘੁੰਮ ਜਾ ਮੰਜਾ।
ਬਿਲਕੁਲ ਚਵਾਈ ਚੂਈ ਬਿਲਕੁਲ ਓਕੇ ਆ। ਲਓ ਜੀ, ਅਗਲੇ ਦੀ ਬਿਲਕੁਲ ਚਵਾਈ ਚੂਈ ਬਿਲਕੁਲ ਓਕੇ ਆ। ਤੇ
ਲਓ ਜੀ, ਬੱਚੇ ਨੂੰ ਦੁੱਧ ਛੱਡ ਦੇਣ ਲੱਗੇ ਆ ਫੁੱਲ ਆ ਵੇਖੋ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਮੈਂ ਜਿਹੜੀ ਆ ਪੂਰੀ ਖਾਲੀ ਕਰ ਦਿੱਤੀ। ਲਓ ਝੋਟੀ ਦਾ ਐ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆਇਆ।
ਸਹੀ। ਹਾਂਜੀ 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 ਬੱਚੇ ਨੂੰ ਛੱਡ ਦਿਓ ਸਰਪੰਚ ਜੀ।
ਨਹੀਂ ਚੋਲੀਏ ਥੋੜਾ, ਮੈਂ ਕਿਹਾ ਵਾਏ ਵਾਏ ਨਾ।
ਛੱਡ ਦਿਓ ਚਲੋ ਕਿਲੋ ਕੁ ਦੁੱਧ। ਬਾਕੀ ਇਹ ਵੀ ਨੁੱਚੜ ਕੇ ਐਨ ਨਿੰਬੂ ਵਾਂਗੂ ਨੁੱਚੜ ਗਈ ਆ।
ਮੈਂ ਕਿਹਾ ਹੁਣ ਇਹ ਲੇਵਾ ਵਿਖਾ ਲਾਂਗੇ ਕੱਟੀ ਦਾ।
ਹਾਂਜੀ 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 ਹਾਂਜੀ
ਥੋੜਾ ਥੋੜਾ ਜਿਹਾ ਕਰ ਦਿਓ ਬਾਹਲਾ।
ਲਓ ਜੀ, ਦੁੱਧ ਤੁਹਾਨੂੰ ਵਿਖਾਤਾ ਵਾ, ਬਿਲਕੁਲ ਦੁੱਧ ਜਿਹੜਾ ਤਿਆਰ ਆ ਤੇ ਬੱਚੇ ਨੂੰ ਕਿਲੋ 1.5 ਕਿਲੋ ਜਿਹੜਾ ਛੱਡਤਾ ਦੁੱਧ।
ਤਾਜੀ ਸੂਈ ਸਵਾਈ ਆ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਓਹਲੇ ਵਾਲੀ ਝੋਟੀ ਨਹੀਂ ਹੈਗੀ, ਲਾਮੇ ਵਾਲੀ ਕੱਟੀ।
ਤੇ ਲਓ ਜੀ, ਮੁੱਲ ਬਿਲਕੁਲ ਜਾਇਜ਼ 1,15,000 ਰੁਪਿਆ। ਤੇ ਬਾਕੀ ਇਹ ਆ ਵੀ ਹੁਣ ਬਿਲਕੁਲ ਥੋੜਾ ਬਹੁਤਾ ਮਤਲਬ 2-400 ਰੁਪਏ ਛੋੜ ਜ਼ਰੂਰ ਕਰਨਗੇ।
ਮਗਲੇ ਮਗਲੇ ਚ ਗਈ।
ਤੇ ਹੋਰ ਸਰਪੰਚ ਜੀ?
ਵੀਰ ਜੀ, ਇਹ ਰੇਟ ਝੋਟੀ ਜਿਹੜੀ ਮੈਂ ਜਿਹੜੀ ਰੇਟ ਤੁਹਾਨੂੰ ਕਹਿੰਦੀ, ਠੰਡੀ ਸੀਲ ਸਾਹਮਣੇ ਤੁਹਾਡੇ ਚਵਾਤੀ ਇੱਕ।
ਹਾਂਜੀ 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 ਹਾਂਜੀ।
ਬਾਕੀ ਇਹ ਰੇਟ ਆ, ਏਡੀ ਵੱਡੀ ਕੱਟੀ ਵੇਖੋ ਆ ਪਿੱਛੋਂ ਬਿਲਕੁਲ ਨੁਕਰੀ ਘੋੜੀ ਦੀ ਲੰਬਾਈ ਵੇਖੋ ਕੱਟੀ ਦੀ ਕਿੰਨੀ ਆ।
ਬਿਲਕੁਲ ਫੁੱਲ ਸਾਈਜ਼। ਹਾਂਜੀ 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 ਹਾਂਜੀ।
ਤੇ ਠੰਡੀ ਸੀਲ ਫੁੱਲ, ਇੱਕ ਗਾਲੀ ਡਈ ਕਰਨ ਲੱਗੇ, ਕੈਮਰਾ ਵੀ ਆ। ਆਪਾਂ ਤਿੰਨ ਚਾਰ ਜਣੇ ਲਾਗੇ ਖੜੇ ਆ, ਉਹਨੂੰ ਝੋਟੀ ਨੂੰ ਪਰਵਾਹ ਨਹੀਂ ਪੁੱਤ, ਅਗਲੇ ਅਗਲੇ ਝਗਾਦੇ ਗਲੇ ਅਗਲੇ ਝੋੜਦੇ ਪਰਵਾਹ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਕੱਟੀ ਮਗਰ ਬਹੁਤ ਜ਼ਿਆਦਾ ਚੰਗੀ ਆ, ਇੱਕ ਨਾ ਇੱਕ ਫ੍ਰੀ ਆ।
ਹਾਂਜੀ ਹਾਂਜੀ ਹਾਂਜੀ। ਇੱਕ ਨਾ ਇੱਕ ਫ੍ਰੀ।
ਤੇ ਬਾਕੀ ਖੜੋ ਬੇਸ਼ੱਕ, ਹੁਣ ਵੀ ਬੇਸ਼ੱਕ ਲਾਈ ਵੀ ਚਵਾਈ ਕਰਾ ਲਈ, ਬੇਸ਼ੱਕ ਇੱਥੇ ਮੈਂ ਤਸੱਲੀ ਕਰੋ, ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈਗੀ, ਇਤਰਾਜ਼ਗੀ ਨਹੀਂ ਹੈਗੀ, ਠੀਕ ਨੇ।
ਤਰਾਜ਼ਗੀ ਨਹੀਂ ਹੈ, ਮੰਨਣ ਵਾਲੀ ਗੱਲ ਹੈ।
ਸਾਡੇ ਵੱਲੋਂ ਭਾਵੇਂ ਦੋ ਡੰਗ ਚੋ, ਸਾਨੂੰ ਕੋਈ ਕਿਸੇ ਗੱਲ ਦੀ ਇਤਰਾਜ਼ਗੀ ਨਹੀਂ ਹੈਗੀ।
ਹਾਂਜੀ, ਹੋਰ ਸਰਪੰਚ ਜੀ?
ਬਸ ਠੀਕ ਹੈ ਜੀ, ਮਾਲਕ ਦੀ ਕਿਰਪਾ ਨਾਲ ਵਧੀਆ। ਤਾਂ ਆਪਣੇ ਚੈਨਲ ਨੂੰ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ। ਤੇ ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ 95016 ਤੇ 58050।
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰਪੰਚ ਜੀ।
ਤੇ ਜੋ ਮੈਂ ਕਹਿੰਦਾ ਤੁਹਾਨੂੰ ਫੇਰ ਸੱਦਾ ਦੇ ਦਿੰਦੇ ਆ, 5 ਤਰੀਕ ਨੂੰ ਆਓ। ਤੇ ਬਾਕੀ ਜਿਹੜਾ ਵਾ ਮੱਝ ਜਿਹੜੀ ਆ, ਐ ਤਸੱਲੀ ਕਰਕੇ ਬੇਸ਼ੱਕ ਕਰੋ, ਮਹੀਂ 14-15 ਕਿਲੋ ਵਾਲੀ ਆ, ਸਿਰਫ ਮਜਬੂਰੀ ਇਹੀ ਹੈ ਵੀ ਤੁਹਾਨੂੰ ਬੰਦੇ ਨੂੰ ਥੋੜੀ ਛੁੱਟੀ ਦੇਣੀ ਪੈਣੀ, ਇਸ ਕਰਕੇ ਪਸ਼ੂ ਆਪਾਂ ਵੇਚ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਇਹ ਮਤਲਬ ਮੱਝ ਜਿਹੜੀ ਆਪਾਂ ਮਤਲਬ ਜੋ ਬੰਦੇ ਵਿਆਹ ਦੇ ਕਰਕੇ ਆਪਾਂ ਡਿਸਕਾਊਂਟ ਦੇ ਦਿੰਦੇ ਆ।
ਮਤਲਬ ਡਿਸਕਾਊਂਟ ਵੀ ਦੇ ਲਓ ਜਾਂ ਮਜਬੂਰੀ ਲਾ ਲਓ ਵੀ ਕੁਛ ਮਤਲਬ ਹੁਣ ਨਹੀਂ ਆਪਣੇ ਕੋਲ ਪੱਠੇ ਦਾ ਪੈਣਾ, ਫਿਰ ਹੋਰ ਵੀ ਫੰਕਸ਼ਨ ਫੰਕਸ਼ਨ ਹੈਗੇ ਆ।
ਹਾਂਜੀ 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 ਹਾਂਜੀ।
ਤੇ ਕਿਉਂਕਿ ਜੋਬਨ ਅੱਗੇ ਕੰਮ ਧੰਦਾ ਸਾਰਾ ਚਵਾਈ ਵੀ ਕਰ ਲੈਂਦਾ ਸੀ, ਹੁਣ ਇਹਦੇ ਕੰਮ ਸਾਰੇ ਬੰਦ ਬੰਦ ਕੀਤੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵਧੀਆ ਬਾਕੀ ਲੈ ਜਾਓ ਤੇ ਨਜ਼ਾਰੇ ਲਓਗੇ, ਇੱਕ ਵਾਰੀ ਮਾਰੋ ਨੰਬਰ ਤੇ ਆਪਣਾ ਐਡਰੈਸ ਤੇ, ਕਈ ਵਾਰ ਵੀਰਾਂ ਭਰਾਵਾਂ ਨੂੰ ਨਹੀਂ ਪਤਾ ਲੱਗਦਾ।
ਲਓ ਜੀ, ਸਰਪੰਚ ਡੇਅਰੀ ਫਾਰਮ ਪਿੰਡ ਭੋਲੇਕੇ, ਜੀ ਆਇਆਂ ਨੂੰ ਜੀ। ਨੰਬਰ ਹੈਗਾ ਵਾ 95016 ਤੇ 58050।
50
ਤੇ ਠੀਕ ਹੈ ਸਰਪੰਚ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਕਰੋਗੇ ਯਾਦ ਜਿਹੜਾ ਲੈ ਜਾਓ। ਸਤਿ ਸ਼੍ਰੀ ਅਕਾਲ।